ਉਸ ਸਮੇਂ ਆਪਾਂ ਚੁਈਏ ਅਸੀਂ ਰਿਟਾਇਰ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਮ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ ਉਹ ਜਦੋਂ ਆ ਕੇ ਬੈਠੀ ਦੀ ਹੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬੱਤੇ ਰਹੇ ਉਹ ਸਾਡੇ ਘਰ ਆ ਗਏ ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧਵਾਣ ਆਪੇ ਘਰ ਕੀ ਮਿਲੀ ਦੇ ਉਹ ਗਲਵਾਰੀਆਂ ਕਨਾਲੀਆਂ ਵਾਲੀਆਂ ਲੋਵਾਲੀਆਂ ਜਿਹੜੀ ਰੀਟਾ ਸੀ ਉਹਦੇ ਇਨਾ ਸਟਾਫਸ ਇੱਕ ਆਰਟੀਫੀਸ਼ੀਅਲ ਚੋਰੀ ਪਾਈ ਉਹ ਲੋਵਾਰੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ ਉਹ ਮੁੰਡੇ ਇੱਕ ਹੋਰ ਪਿਸਟਲ ਸੀ ਇੱਕ ਕੋਲ ਖੁਗਰੀ ਪਿਸਟਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਮਾਰਿਆ ਦੂਸਰੇ ਨੇ ਮੇਰੇ ਕੁਕਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪਿਆ ਗਿਆ ਮੇਰੇ ਫਿਰ ਉਹਨਾਂ ਕੜਾ ਪਾਇਆ ਸੋਨੇ ਦਾ ਉਹ ਲਵਾ ਲਿਆ ਮੇਰੇ ਖੱਬੇ ਹੱਥ ਪੈਣੀ ਸੀ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਦੀ ਉਹ ਤੇ ਬਲਨਾ ਜੀ ਐਸ ਉਕਰਿਆ ਸੀ ਉਹ ਵੀ ਲਵਾ ਲਿਆ ਫਿਰ ਜਹਾਂ ਦੇ ਕਿ ਮੈਂ ਫਿਰ ਉਹਨਾਂ ਹੱਥੀ ਪੈਨ ਨੂੰ ਫਿਰਦਾ ਸੀ ਪਰ ਉਹ ਉਹਨਾ ਮੇਰੇ ਬਾਵਾ ਬੰਦੀਆਂ ਮੂੰਹ ਬੰਦ ਤਾਂ ਤੇ ਨਾਲ ਫਿਰ ਮੈਨੂੰ ਕਹਿ ਬਈ ਜੋ ਪੈਏ ਹੋਏ ਆ ਉਹ ਦੇ ਦੋ ਮੈਂ ਵੀ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੂੰ ਬਾਤਾਂ ਮਾਰ ਚੋ ਸਨ ਉਹ ਇੰਨੀ ਗੱਲ ਕਹੇ ਫਿਰ ਉਹ ਕਾਰਤੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਦੋਟ ਕੇ ਮਾਰ ਕੇ ਤੇ ਚੱਤੀ ਪੁਲਿਸ ਨੇ ਕਹਿ ਦਿੱਤੀ ਆ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਦੋਂ ਕਿ ਪੁਸਤਫ ਫਰਜੀ ਭਈ ਉਸੇ ਕਹਾਂ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾਟਦੇ ਉਹਨਾਂ ਬਜਾਏ ਨਾਕੇ ਆਂਦੇ 15 ਮਿੰਟ ਤੇਰਾ ਜਿੜਾ ਤੇਰਾ ਪੈਂਦਾ ਜਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਤਾ ਸ਼ਹਿਰ ਚ ਰਹਿੰਦੇ ਉਹਨੂੰ ਸਿਟੀ ਠਾਣਾ ਪੈਂਦਾ ਤੇ ਜਿਹੜਾ ਤਾਹਰ ਪੈਂਦਾ ਪੀਸੀਆਰ ਵਾਲਾ ਇੱਕ ਏਐਸਆਈ ਆਇਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ੇਸ਼ ਕਰਕੇ ਕਰਦੇ ਜਿਹੜੇ ਥਾਣੇ ਮੁਲਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਦਿੱਹੀ ਆ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗ ਐ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖਣਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰਾਂ ਉਹ ਮੈਂ ਫਿਰ ਉਹ ਮੈਂ ਇਹ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਉਹਨਾਂ ਕੋਲ ਤੇ ਉਹਨਾਂ ਵਾਲ ਕਰ ਤੇ ਸਾਡੇ ਕੋਲ ਮਿਸਤਰੀ ਨਹੀਂ ਆ ਤੇ ਪਿਸਤੌਲ ਖੋਲਿਆ ਫਿਰ ਇਹਨਾਂ ਵਾਲੇ ਪਾਸੇ ਹੋ ਗਿਆ ਤੇ ਇਹਨਾਂ ਦੇ ਹੱਥੀ ਵੀ ਪੈਨ ਲਾ ਪਿਓ ਫਿਰ ਇਹਨਾਂ ਨੇ ਮੇਰੇ ਕੋਲ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੋਹਾ ਲੇ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਮੈਂ ਕਿਹਾ ਤੁਸੀਂ ਮਨ ਤੇ ਲੱਗਾ ਸੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿ ਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆ ਕਿੰਨੇ ਬੰਦੇ ਸੀ ਦੋ ਬੰਦੇ ਸੀ ਹਾਂ ਘੱਟ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਆ ਉਰ ਚ ਤੇ ਆ ਗਏ ਕੈਮਰੇ ਤੇ ਆ ਗਏ ਨੇ 感你